ਆ ਇੱਕ ਹਸਪਤਾਲ ਦੀ ਗੱਲ ਕਰਦਾ ਮੈਂ, ਤਰਨਤਾਰਨ ਹਸਪਤਾਲ ਆ, ਮਾਫ ਕਰਨਾ, ਜਦੋਂ ਉਹ ਹਸਪਤਾਲ ਬਣਨਾ ਸੀਗਾ ਉਸ ਸਮੇਂ ਸਾਡੇ ਲੋਕਾਂ ਨੇ ਆਪਣੇ ਸਿਰ ਪੋਲੇ ਕਰਾਏ ਟੋਕਰੀਆਂ ਚੁੱਕ ਚੁੱਕ ਕੇ, ਸਾਡੀਆਂ ਬੀਬੀਆਂ ਨੇ ਹੱਥਾਂ ਦੇ ਛਾਲੇ ਪਵਾਏ ਰੋੜੀਆਂ ਕੁੱਟ-ਕੁੱਟ ਕੇ, ਸਾਡੇ ਘਰਾਂ ਦੇ ਵਿੱਚੋਂ ਪ੍ਰਸ਼ਾਦੇ ਤਿਆਰ ਹੋ ਕੇ ਜਾਂਦੇ ਰਹੇ, ਦੁੱਧ ਗਰਾਈ ਕਰ ਕਰਕੇ ਸਾਡੇ ਘਰਾਂ ਦੇ ਵਿੱਚੋਂ ਉਹ ਹਸਪਤਾਲ ਬਣਨਾ ਹੀ ਜਾਂਦੇ ਰਹੇ। ਤੇ ਜਿਨ੍ਹਾਂ ਲੋਕਾਂ ਨੇ ਹਸਪਤਾਲ ਬਣਾਉਣ ਦੇ ਵਿੱਚ ਯੋਗਦਾਨ ਪਾਇਆ, ਸਿਰ ਤੇ ਬਾਲਟੇ ਚੁੱਕ ਚੁੱਕ ਕੇ ਸਿਰ ਪੋਲੇ ਕਰਾ ਲਏ, ਹੱਥਾਂ ਨਾਲ ਰੋੜੀਆਂ ਕੁੱਟ ਕੇ ਜਿਨ੍ਹਾਂ ਨੇ ਹੱਥਾਂ ਤੇ ਛਾਲੇ ਪਵਾ ਲਏ, ਜਦਣ ਉਹ ਲੋਕ ਵਿਚਾਰੇ ਉਸ ਹਸਪਤਾਲ ਦੇ ਵਿੱਚ ਗਏ ਵੀ ਸਾਨੂੰ ਆਹ ਰੋਗ ਹੈ, ਟੈਸਟ ਹੀ ਕਰ ਦਿਓ, ਇੱਕ ਬੀਪੀ ਟੈਸਟ ਕਰ ਦਿਓ, ਤੇ ਉਹ ਕਹਿੰਦੇ ਲਿਆਓ ਪੈਸੇ। ਆਹ ਹਾਲ ਆ ਸਾਡੇ, ਆਹ ਹਾਲ ਆ। ਵੀ ਮੈਂ ਤੇ ਬੇਨਤੀ ਅੱਗੇ ਵੀ ਕੀਤੀ ਸੀ ਵੀ ਜੇ ਹਸਪਤਾਲ ਤੁਸੀਂ ਬਣਵਾਤੇ ਆ ਸਾਡੇ ਲੋਕਾਂ ਨੇ, ਜੇ ਐਡਾ ਵੱਡਾ ਹਸਪਤਾਲ ਬਾਬਿਆਂ ਨੂੰ ਬਣਾਤਾ ਵਾ, ਤੇ ਘੱਟੋ ਘੱਟ ਜਿਹੜੇ ਲੋਕਾਂ ਨੇ ਹਸਪਤਾਲ ਬਣਾਉਣ ਦੇ ਵਿੱਚ ਯੋਗਦਾਨ ਪਾਇਆ ਉਹਨਾਂ ਨੂੰ ਇੱਕ ਇੱਕ ਸਰਟੀਫਿਕੇਟ ਹੀ ਦੇ ਦਿਓ ਤੁਸੀਂ ਵੀ ਇਹਨਾਂ ਦਾ ਇਲਾਜ ਮੁਫਤ ਹੋਣਾ, ਬਾਕੀਆਂ ਦੀ ਛਿੱਲ ਲਾਉਣੀ ਤੁਸੀਂ, ਉਹ ਤੇ ਤੁਹਾਨੂੰ ਕੋਈ ਰੋਕਿਆ ਤੁਸੀਂ ਰੋਕਣਾ ਨਹੀਂ ਕਿਸੇ ਦੇ, ਵੀ ਬਾਕੀਆਂ ਦੀ ਛਿੱਲ ਲਾਉਣੀ ਤੁਸੀਂ, ਵੀ ਜਿਹੜੇ ਲੋਕਾਂ ਨੇ ਘੱਟੋ ਘੱਟ ਯੋਗਦਾਨ ਪਾਇਆ ਹਸਪਤਾਲ ਬਣਾਉਣ ਲੱਗਿਆ ਉਹਨਾਂ ਦੀ ਲਾਜ ਪੱਤ ਰੱਖ ਲਓ ਮਾਸਾ ਨਾ। ਹੁਣ ਆਹ ਇੱਕ ਮੁੱਦਾ ਚੁੱਕਿਆ ਕੁਲਵੰਤ ਧਾਲੀਵਾਲ ਜੀ ਨੇ, ਉਹਨਾਂ ਨੇ ਬਿਆਨ ਬੜਾ ਸੋਹਣਾ ਦਿੱਤਾ। ਵੇਖੋ, ਉਹ ਕਹਿੰਦੇ ਵੀ ਸਾਡੇ ਇੱਕ ਪਿੰਡ ਦੇ ਵਿੱਚ ਪੰਜ ਪੰਜ ਗੁਰਦੁਆਰੇ ਆ, ਅਫਸੋਸ ਹਸਪਤਾਲ ਇੱਕ ਵੀ ਨਹੀਂ। ਆਂਦੇ ਵੀ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਬੰਦਾ ਬਿਮਾਰ ਹੋ ਜੇ, ਤੁਸੀਂ ਬੰਦੇ ਨੂੰ ਲੈ ਕੇ ਹਸਪਤਾਲ ਵੱਲ ਨੂੰ ਜਾਓਗੇ, ਗੁਰੂ ਗੜੀ ਅਰਦਾਸ ਜ਼ਰੂਰ ਕਰੋਗੇ, ਪਰ ਗੁਰਦੁਆਰੇ ਲੈ ਕੇ ਨਹੀਂ ਆਓਗੇ। ਤੇ ਜੇ ਮੰਨ ਲਓ ਗੁਰਦੁਆਰੇ ਦਸ ਦਸ ਬਣਾਏ ਵੀ ਆ, ਤੇ ਗੁਰਦੁਆਰਿਆਂ ਦੇ ਵਿੱਚ ਪੁੱਛੋ ਵੀ ਜਾਤੀਵਾਦ ਦਾ ਕੀ ਕੰਮ? ਸਿੱਖੀ ਦਾ ਧੁਰਾ ਹੀ ਜਾਤੀਵਾਦ ਦੇ ਵਿੱਚੋਂ ਕੱਢਣ ਦਾ ਵਾ। ਪਾਤਸ਼ਾਹ ਨੇ ਜਾਤੀਵਾਦ ਚੋਂ ਕੱਢਿਆ, ਅੱਜ ਅਸੀਂ ਜਾਤੀਵਾਦ ਦੇ ਗੁਰਦੁਆਰੇ ਬਣਾਤੇ, ਜਾਤੀਵਾਦ ਦੇ ਹਿਸਾਬ ਨਾਲ ਭਾਂਡੇ ਵੱਖਰੇ ਕਰਤੇ, ਜਾਤੀਵਾਦ ਦੇ ਹਿਸਾਬ ਨਾਲ ਖੰਡੇ ਬਾਟੇ ਦੀ ਪੌਲ ਵੱਖਰੀ ਕਰਤੀ। ਦੱਸੋ ਫਿਰ ਗੁਰੂ ਘਰ ਹੋਣੇ ਮਾੜੀ ਗੱਲ ਨਹੀਂ ਆ, ਪਰ ਜਾਤੀਵਾਦ ਨਾਲ ਗੁਰੂ ਘਰ ਹੋਣੇ ਮਾੜੀ ਗੱਲ ਆ। ਫਿਰ ਉਹਨਾਂ ਦਾ ਉਹਨਾਂ ਨੇ ਬਿਆਨ ਦਿੱਤਾ, ਉਹਨਾਂ ਦਾ ਵਿਰੋਧ ਕੀਤਾ ਸਾਡੇ ਕੋਲ ਕਿ ਸੱਚ ਦੇ ਬੁਲਾਰੇ ਅਖਵਾਉਣ ਵਾਲੇ ਆ। ਕੀ ਕਿਹਾ ਫਿਰ? ਇਹੋ ਜੀ ਗੁਰੂ ਘਰਾਂ ਤੇ ਉਂਗਲ ਚੁੱਕਦੀ, ਇਹ ਕਿੱਥੇ ਉਂਗਲ ਚੁੱਕੀ? ਮੈਨੂੰ ਸਟੇਟਮੈਂਟ ਵਿਖਾ ਦਿਓ ਕੋਈ ਉਹਨਾਂ ਦੀ। ਜਦੋਂ ਸਾਡੇ ਲੋਕਾਂ ਨੂੰ ਮਾਫ ਕਰਨਾ ਗਾੜੀ ਜਵਾਬ ਨਹੀਂ ਨਾ ਹੁੰਦਾ, ਉਦੋਂ ਗਾੜੀਓਂ ਹਾਏ ਗੁਰੂ ਘਰ ਤੇ ਉਂਗਲ ਚੁੱਕਦੀ, ਕਿੱਥੇ ਉਂਗਲ ਚੁੱਕੀ ਹੈ? ਪਾਤਸ਼ਾਹ ਨੇ ਸ਼ਬਦ ਉਚਾਰਿਆ ਗਗਨ ਮੈਂ ਥਾਰ ਰਵ ਚੰਦ ਦੀਪਕ ਬਣੇ, ਤੇ ਉਦੋਂ ਤੁਸੀਂ ਗੁਰੂ ਨਾਨਕ ਸਾਹਿਬ ਦੇ ਸਮੇਂ ਹੁੰਦੇ ਤੇ ਇਹਨਾਂ ਤੇ ਕਹਿਣਾ ਹਾਏ ਆਰਤੀ ਤੇ ਉਂਗਲ ਚੁੱਕਦੀ। ਓਏ ਉਂਗਲ ਨਹੀਂ ਚੁੱਕੀ, ਵੇਖ ਤੇ ਲਓ ਵੀ ਲੌਜਿਕ ਗੁਰੂ ਸਾਹਿਬ ਨੇ ਕੀ ਦਿੱਤਾ ਇਹ ਤੇ ਕਿਹਾ ਕੀ ਗਿਆ। ਇਹ ਜੇ ਗੁਰਦੁਆਰਿਆਂ ਦਾ ਕੰਮ ਨਹੀਂ ਹੈਗਾ, ਗੁਰੂ ਘਰਾਂ ਦਾ ਕੰਮ ਨਹੀਂ ਹੈਗਾ, ਇਹ ਸਰਕਾਰ ਦਾ ਕੰਮ ਆ। ਮੈਂ ਸਵਾਲ ਕਰਨਾ ਚਾਹੁੰਦਾ ਇੱਕ ਇਤਿਹਾਸ ਦੇ ਵਿੱਚੋਂ ਮੈਂ ਜਵਾਬ ਦੇ ਦੇਵਾਂ। ਗੁਰੂ ਅਮਰਦਾਸ ਜੀ ਮਹਾਰਾਜ ਨੇ ਜਿੱਥੇ ਬਾਈ ਮੰਜੀਆਂ ਥਾਪੀਆਂ, ਬਾਈ ਮੰਜੀਆਂ ਦੇ ਵਿੱਚ ਇੱਕ ਮੰਜੀਦਾਰ, ਇੱਕ ਪ੍ਰਚਾਰਕ ਭਾਈ ਲਾਲੋ ਜੀ ਵੈਦ, ਤੇ ਗੁਰੂ ਅਮਰਦਾਸ ਜੀ ਕਹਿ ਸਕਦੇ ਸੀ ਨਾ ਵੀ ਇਹ ਮੇਰਾ ਕੰਮ ਨਹੀਂਗਾ, ਇਹ ਅਕਬਰ ਰਾਜੇ ਦਾ ਕੰਮ ਆ। ਰਾਜਾ ਅਕਬਰ ਆ, ਹਕੂਮਤ ਅਕਬਰ ਦੀ ਆ ਤੇ ਅਕਬਰ ਰਾਜੇ ਦਾ ਕੰਮ ਆ। ਪਰ ਨਾ, ਗੁਰੂ ਅਮਰਦਾਸ ਜੀ ਨੇ ਆਪ ਭਾਈ ਲਾਲੋ ਵੈਦ ਥਾਪਿਆ, ਭਾਈ ਲਾਲੋ ਜੀ ਵੈਦ ਉਹਨਾਂ ਨੂੰ ਮੰਜੀਦਾਰ ਥਾਪਿਆ। ਦੱਸੋ ਫਿਰ ਇਹ ਕੰਮ ਗੁਰਦੁਆਰਿਆਂ ਦੇ ਹੋਏ ਕਿ ਸਰਕਾਰਾਂ ਦੇ ਹੋਏ? ਨਾਲੇ ਤੁਸੀਂ ਕਹਿੰਦੇ ਵੀ ਕੰਮ ਸਰਕਾਰਾਂ ਦੇ ਆ, ਤੁਸੀਂ ਕਹਿੰਦੇ ਆ ਵੀ ਇਹ ਕੰਮ ਸਰਕਾਰ ਦੇ ਆ। ਮੈਂ ਬੇਨਤੀ ਕਰਾਂ, ਕਿਉਂ ਸਰਕਾਰ ਦੇ ਆ? ਸਰਕਾਰ ਜੇ ਸਾਡੇ ਹੱਕ ਦੇ ਵਿੱਚ ਹੋਵੇ ਤਾਂ ਸਾਨੂੰ ਕਦੀ ਇੱਕ ਸਾਲ ਤੇਰਾਂ ਦਿਨ ਧਰਨੇ ਤੇ ਜਾ ਕੇ ਨਾ ਬਹਿਣਾ ਪਵੇ। ਜੇ ਸਰਕਾਰ ਸਾਡੇ ਹੱਕ ਦੇ ਵਿੱਚ ਹੋਵੇ ਤਾਂ ਸਾਨੂੰ ਕਦੀ ਵੀ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਨਾ ਸਾੜਦੇ। ਚੁਰਾਸੀ ਦੇ ਵੇਲੇ ਗੱਲ ਕਰਦਾ ਮੈਂ, ਸਿੱਖਾਂ ਦੇ ਸਰਕਾਰ ਹੱਕ ਦੇ ਵਿੱਚ ਹੋਵੇ ਤੇ ਜਦੋਂ ਸਿੱਖ ਖਾਲਸਾ ਰਾਜ ਦੀ ਗੱਲ ਕਰਨ, ਉਹ ਦਿੱਤੇ ਬੰਦੀ ਸਿੰਘ ਬਣਾ ਕੇ ਜੇਲ੍ਹਾਂ 'ਚ। ਕੋਈ ਹਿੰਦੂ ਰਾਸ਼ਟਰ ਦੀ ਗੱਲ ਕਰਨ ਵਾਲਾ ਕਿਤੇ ਪੰਜ ਮਿੰਟ ਵੀ ਥਾਣੇ ਬਹਾਇਆ ਹੋਵੇ ਇਹਨਾਂ ਨੇ, ਕਦੀ ਮਜਾਲ ਨਹੀਂ ਗੀ। ਪਰ ਖਾਲਸਾ ਰਾਜ ਦੀ ਗੱਲ ਕਰਨ ਵਾਲੇ ਜੇਲ੍ਹਾਂ 'ਚ ਤਾੜ ਤੇ ਅਜੇ ਤੱਕ ਬਾਹਰ ਨਹੀਂ ਆਏ। ਦੱਸੋ ਫਿਰ ਸਰਕਾਰ ਸਾਡੇ ਹੱਕ 'ਚ ਹੈ ਕਿ ਵਿਰੋਧ ਆ? ਸਰਕਾਰ ਸਾਡੇ ਵਾਸਤੇ ਉਪਰਾਲਾ ਕਰੂਗੀ। ਇੱਥੇ ਸਾਨੂੰ ਆਪ ਆਪਣੇ ਆਪ ਦੇ ਸਾਡੇ ਭਰਾਵਾਂ ਨਾਲ ਖੜਨਾ ਪਊਗਾ। ਫਿਰ ਗੱਲ ਕੀ ਕੀਤੀ? ਵੇਖੋ, ਜੇ ਗੁਰੂ ਘਰਾਂ ਦੀ ਗੋਲਕ ਤੇ ਉਂਗਲ ਚੁੱਕੀ ਆ, ਮੈਂ ਬੇਨਤੀ ਕਰਾਂ, ਜੇ ਗੁਰੂ ਘਰ ਦੀ ਗੋਲਕ ਤੇ ਜੇ ਗੁਰੂ ਘਰ ਦੀ ਗੋਲਕ ਦੇ ਵਿੱਚੋਂ ਜੇਕਰ ਚੰਗੇ ਹਸਪਤਾਲ ਬਣ ਜਾਣਗੇ, ਚੰਗੇ ਸਕੂਲ ਕਾਲਜ ਬਣ ਜਾਣਗੇ, ਉਹਦੇ ਵਿੱਚ ਗਲਤ ਕੀ ਆ? ਵੀ ਪ੍ਰਧਾਨਾਂ ਨੇ ਵੀ ਤਾਂ ਦਫ਼ਤਰਾਂ 'ਚ ਬਹਿ ਬਹਿ, ਪ੍ਰਧਾਨਾਂ ਨੇ ਵੀ ਤਾਂ ਗੁਰੂ ਘਰਾਂ ਦੀਆਂ ਗੋਲਕਾਂ 'ਚੋਂ ਜਾ ਕੇ ਸ਼ਰਾਬਾਂ ਹੀ ਪੀਣੀਆਂ ਵਾ। ਵੀ ਪ੍ਰਧਾਨਾਂ ਨੇ ਵੀ ਤਾਂ ਗੁਰੂ ਘਰਾਂ ਦੀਆਂ ਗੋਲਕਾਂ 'ਚੋਂ ਜਾ ਕੇ ਮੀਟ ਹੀ ਖਾਣੇ ਆ। ਉਹ ਤੋਂ ਚੰਗਾ ਵੀ ਜੇ ਕਿਸੇ ਗਰੀਬ ਦਾ ਇਲਾਜ ਹੋਏ ਤਾਂ ਘਾਟਾ ਕੀ ਆ? ਮਾਫ ਕਰਨਾ, ਪ੍ਰਧਾਨ ਦੀ ਗੱਡੀ, ਮੈਂ ਕਿਸੇ ਕਮੇਟੀ ਦਾ ਨਾਂ ਨਹੀਂ ਲੈ ਰਿਹਾ, ਜੋੜ ਘਟਾਓ ਆਪੇ ਕਰ ਲਿਓ। ਪ੍ਰਧਾਨ ਦੀ ਗੱਡੀ ਮਹੀਨੇ ਪਿੱਛੋਂ ਨਵੀਂ ਆ ਜਾਂਦੀ, ਬੁਲਟ ਪ੍ਰੂਫ ਤਿਆਰ ਹੋ ਕੇ, ਹਰ ਮਹੀਨੇ ਨਵੀਂ ਗੱਡੀ ਕਰੋੜ ਕਰੋੜ ਦੀ। ਤੇ ਜੇ ਕਿਤੇ ਦੋ ਕੁ ਮਹੀਨੇ ਪ੍ਰਧਾਨ ਦੀ ਗੱਡੀ ਮੰਨ ਲਓ ਨਾ ਆਵੇ, ਆ ਵੀ ਇੱਕ ਸਾਲ ਇੱਕ ਹੀ ਗੱਡੀ ਨਾਲ ਕੱਢ ਲਓ ਭਰਾ, ਗੱਡੀ ਤੇ ਸਾਲ ਬਾਅਦ ਬਦਲ ਲਿਓ, ਮਹੀਨੇ ਬਾਅਦ, ਸਾਲ 'ਚ ਬਾਰਾਂ ਗੱਡੀਆਂ ਬਦਲਦੇ ਜੇ, ਮਹੀਨੇ ਬਾਅਦ ਬਦਲ ਲਿਓ। ਤੇ ਆਈਓ ਜਿਹੜੀ ਕਰੋੜ ਕਰੋੜ ਦੀ ਗੱਡੀ ਕਿਤੇ ਬਾਰਾਂ ਤੇਰਾਂ ਕਰੋੜ ਇਕੱਠਾ ਕਰਕੇ ਹਸਪਤਾਲ ਤੇ ਲਾਇਆ ਹੋਵੇ। ਸਾਡੇ ਕੋਲ ਗੱਡੀ ਆ ਸਵਿਫਟ ਗੱਡੀ, ਛੇ ਸਾਲ ਹੋ ਗਏ ਆ, ਅੱਜ ਵੀ ਇਦਾਂ ਜਿੱਦਾਂ ਹੁਣੇ ਸ਼ੋਰੂਮ ਚੋਂ ਕਢਾ ਕੇ ਲਿਆਂਦੀ ਆ। ਤੇ ਪੁੱਛੋ ਮਹੀਨੇ 'ਚ ਗੱਡੀ ਪੁਰਾਣੀ ਹੋ ਜਾਂਦੀ ਆ? ਛੇ ਸਾਲ ਪੁਰਾਣੀ ਗੱਡੀ ਆ ਸਾਡੇ ਕੋਲ ਸਵਿਫਟ, ਅੱਜ ਵੀ ਇਦਾਂ ਜਿੱਦਾਂ ਸ਼ੋਰੂਮ ਚੋਂ ਕਢਾ ਕੇ ਲਿਆਂਦੀ ਹੁਣੇ, ਇੱਕ ਸਕ੍ਰੈਚ ਨਹੀਂ ਆਉਣ ਦਿੱਤਾ ਅਸੀਂ। ਤਾਂ ਦੱਸੋ, ਮੈਂ ਪੁੱਛਣਾ ਚਾਹੁੰਦਾ ਵੀ ਕੀ ਮਹੀਨੇ 'ਚ ਗੱਡੀ ਪੁਰਾਣੀ ਹੋ ਜਾਂਦੀ ਆ? ਪਰ ਨਾ, ਮਹੀਨੇ ਬਾਅਦ ਆ ਪ੍ਰਧਾਨ ਦੀ ਗੱਡੀ ਬੁਲਟ ਪ੍ਰੂਫ। ਤੇ ਜੇ ਉਹ ਗੁਰੂ ਘਰ ਦੀ ਗੋਲਕ ਸਿਰੋਂ ਪ੍ਰਧਾਨਾਂ ਨੇ ਗੱਡੀਆਂ ਜੂ ਲੈਣੀਆਂ ਵਾ, ਜੇ ਗੁਰੂ ਘਰਾਂ ਦੀ ਗੋਲਕ ਸਿਰੋਂ ਹਸਪਤਾਲ ਬਣ ਜਾਣਗੇ, ਕੀ ਉਹ ਮਾੜੇ ਆ? ਕਿਤੇ ਮਾੜੇ ਨਹੀਂ।
ਜਿਹੜੇ ਅੱਜ ਮਾਫ ਕਰਨਾ ਪੰਜਾਬ ਦੇ ਵਿੱਚ ਕ੍ਰਿਸਚਨ ਬਣ ਗਏ, ਇਹਨਾਂ ਲੱਛਣਾਂ ਕਰਕੇ ਬਣੇ ਜੀ। ਸਾਡੇ ਕੋਲ ਕੋਈ ਹਸਪਤਾਲ ਨਹੀਂ ਹੈਗਾ, ਸਾਡੇ ਕੋਲ ਕੋਈ ਸਕੂਲ ਕੋਈ ਕਾਲਜ ਨਹੀਂ ਹੈਗਾ। ਗ੍ਰੰਥੀ ਸਿੰਘ ਆਪਣੇ ਬੱਚਿਆਂ ਨੂੰ ਗਾੜੀ ਗ੍ਰੰਥੀ ਨਹੀਂ ਬਣਾ ਰਿਹਾ। ਕਿਉਂ? ਕਦੀ ਪਾਦਰੀ ਦੇ ਮੂੰਹੋਂ ਬਿਆਨ ਸੁਣਿਆ? ਕਿਸੇ ਪਾਦਰੀ ਦੇ ਮੂੰਹੋਂ ਬਿਆਨ ਸੁਣਿਆ ਮੈਂ ਆਪਣਾ ਬੱਚਾ ਪਾਦਰੀ ਨਹੀਂ ਬਣਾਉਣਾ? ਕਿਸੇ ਮੌਲਵੀ ਦੇ ਮੂੰਹੋਂ ਬਿਆਨ ਸੁਣਿਆ ਹੋਵੇ ਮੈਂ ਆਪਣਾ ਬੱਚਾ ਮੌਲਵੀ ਨਹੀਂ ਬਣਾਉਣਾ? ਕਿਸੇ ਪੁਜਾਰੀ ਦੇ ਪੰਡਤ ਦੇ ਮੂੰਹੋਂ ਬਿਆਨ ਸੁਣਿਆ ਹੋਵੇ ਮੈਂ ਆਪਣਾ ਬੱਚਾ ਪੁਜਾਰੀ ਪੰਡਤ ਨਹੀਂ ਬਣਾਉਣਾ? ਪਰ ਹਮੇਸ਼ਾ ਸਾਡੇ ਗੁਰੂ ਘਰਾਂ ਦੇ ਗ੍ਰੰਥੀ ਬਿਆਨ ਦਿੰਦੇ ਆ ਵੀ ਮੈਂ ਆਪਣਾ ਬੱਚਾ ਗ੍ਰੰਥੀ ਨਹੀਂ ਬਣਾਉਣਾ। ਪੁੱਛੋ ਕਿਉਂ? ਪਤਾ ਵੀ ਜੇ ਤਨਖਾਹ ਤੇ ਸਾਡੀ ਪੈਂਤੀ ਸੌ, ਪਤਾ ਜੇ ਸਾਡਾ ਬੱਚਾ ਬਿਮਾਰ ਹੋ ਗਿਆ, ਜੇ ਸਾਡੀ ਘਰ ਵਾਲੀ ਬਿਮਾਰ ਹੋ ਗਈ, ਮੈਂ ਆਪ ਬਿਮਾਰ ਹੋ ਗਿਆ, ਤੇ ਪ੍ਰਧਾਨ ਨੇ ਗਲ 'ਚ ਗੂਠ ਦੇ ਦੇਣਾ ਵੀ ਡਿਊਟੀ ਕਰ ਆ ਕੇ ਜਿੱਦਾਂ ਮਰਜ਼ੀ, ਮੈਨੂੰ ਨਹੀਂ ਪਤਾ। ਆਵਾਜ਼ ਗ੍ਰੰਥੀ ਦੇ ਨਿਕਲੇ ਨਾ, ਜ਼ੁਕਾਮ ਗੋਡੇ ਗੋਡੇ ਲੱਗਾ ਹੋਵੇ ਗ੍ਰੰਥੀ ਨੂੰ, ਗਲਾ ਖਰਾਬ ਹੋਇਆ, ਬੁਖਾਰ ਦਾ ਮਾਰਿਆ ਗ੍ਰੰਥੀ ਹੋਵੇ, ਪ੍ਰਧਾਨ ਨੇ ਗਲ 'ਚ ਗੂਠ ਦਿੱਤਾ ਹੁੰਦਾ ਵੀ ਡਿਊਟੀ ਲਾ ਸਵੇਰੇ ਅੰਮ੍ਰਿਤ ਵੇਲੇ, ਮੈਨੂੰ ਨਹੀਂ ਪਤਾ। ਤਾਂ ਜੇ ਉਹਨਾਂ ਵਾਸਤੇ ਕੋਈ ਮੰਨ ਲਓ ਗ੍ਰੰਥੀ ਦਾ ਬੱਚਾ ਪੜ੍ਹਨ ਵਾਸਤੇ ਕੋਈ ਚੰਗੇ ਸਕੂਲ ਹੋਣਗੇ, ਗ੍ਰੰਥੀਆਂ ਦੇ ਬੱਚੇ ਵੀ ਪੜ੍ਹਨ, ਜਿਹੜੇ ਹਸਪਤਾਲ ਬਣਾ ਕੇ ਦੇਣੀ ਉਹਦੀ ਕੇਵਲ ਇੰਨੀ ਫੀਸ ਹੋਵੇ ਵੀ ਜਿਹੜੇ ਬੰਦੇ ਦਾ ਇਲਾਜ ਹੋਣ ਲੱਗਾ ਵਾ ਉਹ ਪੰਜ ਕੱਕਿਆਂ ਦਾ ਧਾਰਨੀ ਹੋਵੇ। ਕਿਹੜੇ ਕੱਕੇ? ਕੜਾ, ਕਛਹਿਰਾ, ਕਿਰਪਾਨ, ਕੇਸ, ਕੰਘਾ, ਪੰਜਾਂ ਕਕਾਰਾਂ ਦਾ ਧਾਰਨੀ ਹੋਵੇ ਉਹਦਾ ਇਲਾਜ, ਉਹਦਾ ਹੋਰ ਕੋਈ ਉਹਦੀ ਫੀਸ ਨਹੀਂ, ਬਸ ਉਹਦਾ ਇੱਕ ਇਲਾਜ, ਉਹਦਾ ਇੱਕ ਉਹਦੀ ਫੀਸ ਕਿ ਪੰਜ ਕੱਕੇ। ਤਾਂ ਮੈਂ ਕਹਿੰਦਾ ਹੁੰਦਾ ਵੀ ਕਿਉਂ ਨਾ ਅਗਲਾ ਇਸ ਬੰਨੇ ਆਊਗਾ। ਪਰ ਨਾ, ਜਦੋਂ ਕਿਸੇ ਨੇ ਬੋਲਤੀ ਕੋਈ ਸੱਚ ਦੀ ਗੱਲ ਕਰਤੀ, ਅਗਲੇ ਨੂੰ ਦੱਬਣ ਦਿਆਂ ਮਾਰਿਆ ਇਹ ਕਹਿਣਾ ਹਾਏ ਗੁਰੂ ਘਰਾਂ ਦੇ ਉਂਗਲ ਚੁੱਕਦੀ। ਆ ਜਿਹੜਾ ਸੱਚ ਦੇ ਬੁਲਾਰੇ ਅਖਵਾਉਣ ਵਾਲੇ ਢਾਡੀ ਉਹਦੇ ਵਿਰੋਧ ਬੋਲੇ ਨਾ, ਮੈਂ ਜਵਾਬ ਦੇ ਦੇਣਾ ਚਾਹੁੰਦਾ ਇਤਿਹਾਸ ਦੇ ਵਿੱਚੋਂ ਵੀ ਜਦੋਂ ਅਕਬਰ ਰਾਜੇ, ਜਦੋਂ ਗੁਰੂ ਅਮਰਦਾਸ ਜੀ ਨੇ ਜਦੋਂ ਬਾਈ ਮੰਜੀਆਂ ਥਾਪੀਆਂ, ਇੱਕ ਮੰਜੀਦਾਰ ਭਾਈ ਲਾਲੋ ਵੈਸ ਸੀਗਾ। ਗੁਰੂ ਅਮਰਦਾਸ ਨੇ ਇਹ ਗੱਲ ਨਹੀਂ ਕਹੀ ਵੀ ਸਰਕਾਰ ਦਾ ਕੰਮ ਆ, ਅਕਬਰ ਰਾਜੇ ਦਾ ਕੰਮ ਹੈ, ਇਹ ਨਹੀਂ ਗੁਰੂ ਸਾਹਿਬ ਨੇ ਕਿਹਾ। ਗੁਰੂ ਸਾਹਿਬ ਨੇ ਆਪ ਇਲਾਜ ਕਰਾਏ ਸੀ। ਦਿਓ ਜਵਾਬ ਫਿਰ। ਹੁਣ ਆ ਜਿਹੜਾ ਸੱਚ ਦੇ ਬੁਲਾਰੇ ਅਖਵਾਉਣ ਵਾਲੇ ਢਾਡੀ, ਇਹਨਾਂ ਦੇ ਸੱਚ ਦੇ ਪ੍ਰਚਾਰ ਉਦੋਂ ਕਿੱਥੇ ਸੀਗੇ ਜਦੋਂ ਸਾਡੇ ਪ੍ਰਚਾਰਕਾਂ, ਜਦੋਂ ਭੁੱਚੋ ਵਾਲਾ ਸਾਧ ਬਰਾਬਰ ਗੁਰੂ ਗ੍ਰੰਥ ਸਾਹਿਬ ਦੇ ਕੁਰਸੀ ਲਾ ਕੇ ਬੈਠਾ, ਕਿੱਥੇ ਸੱਚ ਦੇ ਪ੍ਰਚਾਰ? ਮੂੰਹ ਸੀ ਦਿੱਤੇ ਸੀ ਇਹਨਾਂ ਢਾਡੀਆਂ ਦੇ। ਕਿਹਨਾਂ ਨੇ? ਤੂੰ ਕੋਈ ਸੂਈ ਧਾਗੇ ਨਾ, ਕਿਹਨਾਂ ਨਾਲ ਮੂੰਹ ਸੀਤੇ ਗਏ ਸੀ? ਲਿਫਾਫਿਆਂ ਨਾਲ। ਕਿਉਂ ਨਹੀਂ ਬੋਲੇ ਉਹਨਾਂ ਦੇ ਵਿਰੋਧ? ਪਤਾ ਹੈ ਵੀ ਜੇ ਉਹਨਾਂ ਦੇ ਵਿਰੋਧ ਬੋਲਦੇ ਤੇ ਉਹਨਾਂ ਦੇ ਕੋਲੋਂ ਲਿਫਾਫੇ ਲੈ ਲੈ ਕੇ ਅਸੀਂ ਜੇਬਾਂ ਭਰੀਆਂ ਵਾ, ਤੇ ਜੇ ਪਤਾ ਵੀ ਉਹਨਾਂ ਦੇ ਵਿਰੋਧ ਬੋਲਿਆ ਤਾਂ ਨਮਕ ਹਰਾਮੀ ਹੋ ਜਾਣੀ ਉਹਨਾਂ ਦੀ, ਤਾਂ ਨਹੀਂ ਬੋਲੇ। ਵੀ ਉਹਨਾਂ ਦੇ ਸਿਰੋਂ ਅਸੀਂ ਗੱਡੀਆਂ ਲਈਆਂ, ਉਹਨਾਂ ਦੇ ਸਿਰੋਂ ਅਸੀਂ ਏਡੇ ਪ੍ਰਫੁੱਲਤ ਹੋਏ, ਉਹਨਾਂ ਦੀਆਂ ਸਟੇਜਾਂ ਲਾ ਲਾ, ਕਿਉਂ ਨਹੀਂ ਬੋਲੇ? ਜਦੋਂ ਗੁਰੂ ਦੀ ਹਜ਼ੂਰੀ 'ਚ ਗੰਦੇ ਗਾਣੇ ਗਾਏ, ਗੜਵਾ ਚਾਂਦੀ ਆ, ਜਦੋਂ ਇਹੋ ਜਿਹੇ ਗਾਣੇ, ਮੈਨੂੰ ਮਾਫ ਕਰਨਾ ਸ਼ਰਮ ਆਉਂਦੀ ਉਹ ਗੱਲ ਕਰਦੇ ਆ। ਜਦੋਂ ਗੁਰੂ ਦੀ ਹਜ਼ੂਰੀ 'ਚ ਉਹਨੇ ਸੁਪਨੇ ਵਾਲੀ ਗੱਲ ਸੁਣਾਈ, ਕਿੱਥੇ ਸੱਚ ਦੇ ਪ੍ਰਚਾਰ ਏ? ਪਰ ਜਦੋਂ ਇੱਕ ਮਾੜੇ ਬੰਦੇ ਨੇ ਸੱਚ ਦੀ ਗੱਲ ਕੀਤੀ, ਪਤਾ ਹੈ ਵੀ ਦੱਬਿਆ ਜਾਣਾ ਵਾ, ਉਹਨੂੰ ਦੱਬ ਲਿਆ।
ਆਹ ਹਾਲਾਤ ਆ। ਉਹ ਤੋਂ ਮਾਫੀ ਮੰਗਾ ਲਈ। ਆਈਓ ਬਿਆਨ ਮੈਂ ਦਿੰਦਾ ਵਾਂ। ਮੈਂ ਵੇਖਣਾ ਹੁਣ ਮੇਰੇ ਨਾਲ ਕਿਹੜੀ ਗੱਲ ਕਰਦਾ ਵਾ। ਮੇਰੇ ਨਾਲ ਗੱਲ ਕਰਿਓ ਜਿਹਨੇ ਕਰਨੀ ਹੋਈ, ਕਰਾਂਗੇ ਵਿਚਾਰ ਆਪਾਂ। ਵੀ ਮਾੜੇ ਨੂੰ ਦੱਬਿਆ ਜਾਂਦਾ ਧਰ ਤੋਂ। ਸੱਚ ਬੋਲਣਾ ਮਹਾਰਾਜ ਦੀ ਬਾਣੀ ਨੇ ਸਿਖਾਇਆ ਵਾ। ਅੱਜ ਅਸੀਂ ਕਹਿੰਦੇ ਤੇ ਹੈਗੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਕਿਸੇ ਨੂੰ ਪੁੱਛ ਲਓ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ, ਸਾਰਿਆਂ ਦਾ ਜਵਾਬ ਆ ਹਾਂ ਮੰਨਦੇ ਆ। ਪਰ ਜੇ ਕਿਸੇ ਨੂੰ ਪੁੱਛ ਲਓ ਵੀ ਗੁਰੂ ਗ੍ਰੰਥ ਸਾਹਿਬ ਦੀ ਵੀ ਮੰਨਦੇ ਜੇ, ਤੇ ਮਾਫ ਕਰਨਾ ਨੱਬੇ ਪਰਸੈਂਟ ਲੋਕਾਂ ਦੀਆਂ ਸਾਡੀ ਬੋਲਤੀ ਬੰਦ ਹੋ ਜਾਂਦੀ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਮੰਨਦੇ ਨਹੀਂ। ਗੁਰੂ ਗ੍ਰੰਥ ਸਾਹਿਬ ਨੇ ਕਿਹਾ ਸੱਚ ਬੋਲੋ, ਤੇ ਜੇ ਕਿਸੇ ਨੇ ਸੱਚ ਬੋਲ ਤਾਂ ਉਹਨੂੰ ਦੱਬਣ ਤੁਰ ਪੈਣਾ।